ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਹਰ ਪਾਸੇ ਜ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ ਤੇ ਐਸਜੀਪੀਸੀ ਵੀ ਵੱਡੇ ਪੱਧਰ ਉੱਤੇ ਮੀਟਿੰਗਾਂ ਕਰ ਰਹੀ ਹੈ। ਹਾਲ ਹੀ ਦੇ ਵਿੱਚ ਐਸਜੀਪੀਸੀ ਵੱਲੋਂ ਸੁਲਤਾਨਪੁਰ ਲੋਧੀ ਵਿਖੇ ਬੇਰ ਸਾਹਿਬ ਗੁਰਦੁਆਰੇ ਦੇ ਭਾਈ ਮਰਦਾਨਾ ਜੀ ਹਾਲ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸੰਤ ਸਮਾਜ ਸੇਵਾ ਸੁਸਾਇਟੀਆਂ ਜੋ ਸੇਵਾ ਦੇ ਵਿੱਚ ਹਮੇਸ਼ਾ ਅੱਗੇ ਹੁੰਦੀਆਂ ਨੇ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਅਤੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਹੋਣ ਵਾਲੇ ਪ੍ਰੋਗਰਾਮਾਂ ਦਾ ਐਲਾਨ ਵੀ ਕੀਤਾ ਗਿਆ, ਜਿਸ ਵਿੱਚ ਦਸ ਅਕਤੂਬਰ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵਿਸ਼ੇਸ਼ ਸਿੱਖ ਸੰਮੇਲਨ ਕਰਵਾਇਆ ਜਾਵੇਗਾ ਅਤੇ ਅੱਠ ਨਵੰਬਰ ਨੂੰ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਅੰਤਰ ਧਰਮ ਵਿਚਾਰ ਸੰਮੇਲਨ ਕਰਵਾਇਆ ਜਾਵੇਗਾ। ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਸੁਲਤਾਨਪੁਰ ਲੋਧੀ ਵਿਖੇ ਹੋਣ ਵਾਲੇ ਧਾਰਮਿਕ ਸਮਾਗਮਾਂ ਦੀ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਅੱਠ ਤੋਂ ਬਾਰਾਂ ਨਵੰਬਰ ਦੇ ਵਿੱਚ ਇਹ ਧਾਰਮਿਕ ਸਮਾਗਮ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਰਾਸ਼ਟਰਪਤੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਸ਼ਾਮਿਲ ਹੋ ਸਕਦੇ ਨੇ। ਹੋਰ ਕੀ ਕੁਝ ਕਿਹਾ Gobind singh longowal ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਅੱਜ ਸਾਰੇ ਸਾਡੇ ਜਿੰਨੀਆਂ ਸਿੱਖ ਜਥੇਬੰਦੀਆਂ ਸੀ, ਸਮੁੱਚਾ ਸੰਤ ਸਮਾਜ, ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਹੋਰ ਸਾਰੀਆਂ ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਸਾਰਿਆਂ ਦੀ ਇੱਕ ਬਹੁਤ ਵਿਸ਼ੇਸ਼ ਇਕੱਤਰਤਾ ਜਿਹੜੀ ਹੈ ਸੁਲਤਾਨਪੁਰ ਦੀ ਇਸ ਮਹਾਨ ਧਰਤੀ ਦੇ ਉੱਤੇ ਕੀਤੀ ਗਈ ਹੈ। ਇਸ ਇਕੱਤਰਤਾ ਦਾ ਮੇਨ ਏਜੰਡਾ ਸੀ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾਉਣ ਦੇ ਸੰਬੰਧੀ ਸੀ, ਜੋ ਨਵੰਬਰ ਬਾਰਾਂ ਨੂੰ ਇੱਥੇ ਆ ਵੱਡੀ ਪੱਧਰ 'ਤੇ ਮਨਾਉਣਾ। ਉਹਦੇ ਸੰਬੰਧੀ ਸਾਰੀਆਂ ਵਿਚਾਰਾਂ ਹੋਈਆਂ, ਸਾਰਿਆਂ ਨੇ ਸੁਝਾਅ ਵੀ ਦਿੱਤਾ ਅਤੇ ਬਹੁਤ ਵੱਡੀ ਇਕੱਤਰਤਾ ਹੋਈ ਹੈ। ਪੂਰਾ ਪੰਥ ਜਿਹੜਾ ਸੀ ਅੱਜ ਇੱਥੇ ਇਕੱਤਰ ਹੋਇਆ ਔਰ ਉਹਦੇ ਵਿੱਚ ਚੰਗੇ ਚੰਗੇ ਸੁਝਾਅ ਵੀ ਦਿੱਤੇ ਨੇ। ਉਹਨਾਂ ਸੁਝਾਵਾਂ ਦੇ ਅਨੁਸਾਰ ਅਸੀਂ ਜਿਹੜੇ ਆਉਣ ਵਾਲੇ ਇਸ ਸ਼ਤਾਬਦੀ ਦੇ ਪ੍ਰੋਗਰਾਮ ਨੇ ਉਹ ਉਲੀਕਾਂਗੇ। ਸੋ ਕੁਝ ਪ੍ਰੋਗਰਾਮ ਅਸੀਂ ਉਲੀਕੇ ਵੀ ਗਏ ਨੇ, ਜਿਸ ਤਰ੍ਹਾਂ ਇੱਕ ਵਿਸ਼ਵ ਸਿੱਖ ਸੰਮੇਲਨ ਕਰਨਾ ਔਰ ਉਹ ਦਸ ਅਕਤੂਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੀਤਾ ਜਾਏਗਾ। ਅੰਤਰ ਧਰਮ ਸੰਵਾਦ ਸੰਮੇਲਨ ਜਿਹੜਾ ਉਹ ਅੱਠ ਨਵੰਬਰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਉੱਥੇ ਹੋਵੇਗਾ। ਇਸ ਤਰ੍ਹਾਂ ਢਾਡੀ ਦਰਬਾਰ ਨੌ ਨਵੰਬਰ ਨੂੰ ਗੁਰਦੁਆਰਾ ਬੇਰ ਸਾਹਿਬ ਕਰਵਾਇਆ ਜਾਏਗਾ। ਇੱਕ ਇਸਤਰੀ ਸੰਮੇਲਨ ਜਿਹੜਾ ਉਹ ਵੀ ਇਸੇ ਥਾਂ 'ਤੇ ਹੋਵੇਗਾ। ਇਸ ਤਰ੍ਹਾਂ ਇਨਾਮੀ ਜਿਹੜਾ ਕਵੀ ਦਰਬਾਰ ਹੈ ਉਹ ਵੀ ਸੁਲਤਾਨਪੁਰ ਦਸ ਨਵੰਬਰ ਨੂੰ ਕਰਵਾਇਆ ਜਾਵੇਗਾ। ਰਾਗ ਦਰਬਾਰ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਰਚਿਤ ਰਾਗਾਂ ਵਿੱਚ ਜਿਹੜਾ ਕਰਵਾਇਆ ਜਾਣਾ, ਉਹਦੇ ਰਚਿਤ ਬਾਣੀ ਹੈ, ਉਹਦੇ ਆਧਾਰਿਤ ਜਿਹੜਾ ਹੈਗਾ ਇੱਕ ਉਹ ਗਿਆਰਾਂ ਨਵੰਬਰ ਨੂੰ ਸੁਲਤਾਨਪੁਰ ਲੋਧੀ ਵਿਖੇ ਕਰਾਇਆ ਜਾਵੇਗਾ।
ਇਸ ਤਰ੍ਹਾਂ ਮੁੱਖ ਜਿਹੜਾ ਸਮਾਗਮ ਹੈ ਉਹ ਬਾਰਾਂ ਨਵੰਬਰ ਨੂੰ ਗਿਆਰਾਂ ਤੋਂ ਲੈ ਕੇ ਸ਼ਾਮ ਤੱਕ ਤਿੰਨ ਵਜੇ ਤੱਕ ਹੋਣਗੇ, ਜਿਹਦੇ ਵਿੱਚ ਸਾਰੇ ਸਾਡੇ ਸਿੱਖ ਜਥੇਬੰਦੀਆਂ, ਸਾਡੇ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਪਹੁੰਚਣਗੇ ਔਰ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਾਂਗੇ, ਰਾਸ਼ਟਰਪਤੀ ਜੀ ਨੂੰ ਬੇਨਤੀ ਕਰਾਂਗੇ, ਉਹਨਾਂ ਦੇ ਵੀ ਆਉਣ ਦੀ ਆਸ ਹੈ। ਇਸੇ ਤਰ੍ਹਾਂ ਵੱਖੋ ਵੱਖਰੇ ਸਟੇਟਾਂ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਮੈਂ ਆਪ ਜਾ ਕੇ ਪਹਿਲਾਂ ਔਰ ਮਿਲ ਕੇ ਕਹਿ ਕੇ ਵੀ ਆਇਆ, ਉਹਨਾਂ ਨੂੰ ਮੰਤਰ ਪੱਤਰ ਵੀ ਦੇ ਕੇ ਆਇਆ, ਉਹ ਵੀ ਸਾਰੇ ਇੱਥੇ ਸੰਬੋਧਨ ਹੋਣਗੇ। ਸੋ ਸਾਡੀ ਇਹੀ ਮੇਨ ਜਿਹੜਾ ਮੇਰਾ ਮੁੱਖ ਮੇਰੀ ਮਨ ਦੀ ਇੱਛਾ ਇਹ ਹੈ ਕਿ ਇੱਕੋ ਹੀ ਇੱਥੇ ਸਟੇਜ ਲੱਗਣੀ ਚਾਹੀਦੀ ਹੈ, ਉਹਦੇ ਉੱਤੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸਿੱਖ ਜਥੇਬੰਦੀਆਂ ਜਿਹੜੀ ਹੈ, ਇਸੇ ਤਰ੍ਹਾਂ ਸਾਡੀ ਪੰਜਾਬ ਸਰਕਾਰ, ਭਾਰਤ ਸਰਕਾਰ, ਸਾਰੇ ਮੁਖੀ ਇੱਕੋ ਹੀ ਜਿਹੜੀ ਸਟੇਜ ਦੇ ਉੱਤੇ ਆ ਕੇ ਗੁਰੂ ਨਾਨਕ ਸਾਹਿਬ ਦਾ ਜੋ ਮਿਸ਼ਨ ਹੈ ਉਹਨੂੰ ਅਸੀਂ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰੀਏ।
ਜਿਹੜੀ ਸ਼ਤਾਬਦੀ ਸਾਹਿਬ ਲੈ ਕੇ ਇੱਕ ਸਤਿਗੁਰੂ ਯਾਤਰਾ ਚੱਲੀ ਸੀ, ਉਹਦੀ ਸਮਾਪਤੀ ਕਦੋਂ ਆ ਜੀ ਉਹਦੀ ਬਾਰੇ? ਤਿੰਨ ਮਈ।
ਜੋ ਸਤਿਗੁਰੂ ਯਾਤਰਾ ਚੱਲੀ ਸੀ ਉਹ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਜਿਹੜੀ ਹੈ ਤਿੰਨ ਮਈ ਨੂੰ ਸੁਲਤਾਨਪੁਰ ਲੋਧੀ ਦੀ ਇਸ ਪਾਵਨ ਧਰਤੀ ਤੇ ਉਹ ਪਹੁੰਚੇਗੀ।
ਜਿਸ ਤਰ੍ਹਾਂ ਪ੍ਰਧਾਨ ਜੀ ਅੱਜ ਅ, ਕਈ ਸੰਤ ਮਹਾਂਪੁਰਸ਼ਾਂ ਨੇ ਆਪਣੇ ਵਿਚਾਰ ਰੱਖੇ ਆ, ਬਾਬਾ ਜਗਜੀਤ ਸਿੰਘ ਅਰਕਵਾਲ ਨੇ ਇੱਕ ਇੱਥੇ ਹਸਪਤਾਲ ਦੀ ਮੰਗ ਦੁਬਾਰਾ ਫਿਰ ਕੀਤੀ ਹੈ, ਕਿਉਂਕਿ ਕਾਫੀ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਦਿੱਤਾ ਨਹੀਂ ਜਾ ਰਿਹਾ ਔਰ ਐਸਜੀਪੀਸੀ ਤੇ ਉਮੀਦ ਆ ਲੋਕਾਂ ਨੂੰ।
ਸੋ ਦੇਖੋ, ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਚਿੱਠੀ ਲਿਖੀ ਹੈ ਔਰ ਉਹ ਤੋਂ ਮੈਂ ਟਾਈਮ ਮੰਗਿਆ, ਸਾਨੂੰ ਮਿਲਣ ਦਾ ਟਾਈਮ। ਉਹਨੂੰ ਚਿੱਠੀ ਵੀ ਆਈ ਹੈ ਵੀ ਜਲਦੀ ਤੁਹਾਨੂੰ ਅਸੀਂ ਟਾਈਮ ਦੇਵਾਂਗੇ। ਜਦੋਂ ਵੀ ਉਹਨਾਂ ਨੇ ਟਾਈਮ ਦਿੱਤਾ, ਜਿੱਥੇ ਅਸੀਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਸੰਬੰਧੀ ਸਾਰੀਆਂ ਵਿਚਾਰਾਂ ਕਰਨੀਆਂ ਨੇ ਵੀ ਕੋਈ ਸਟੇਜ ਲੱਗੀ ਜਾਵੇ, ਉੱਥੋਂ ਦੇ ਇੱਥੋਂ ਦੀਆਂ ਜੋ ਮੁੱਖ ਸਮੱਸਿਆਵਾਂ ਨੇ ਜਾਂ ਇੱਥੋਂ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ ਨੇ ਉਹ ਸੜਕਾਂ ਨੂੰ ਸਮਾਰਨਾ, ਜਿਸ ਤਰ੍ਹਾਂ ਇੱਥੇ ਅੱਜ ਆਈ ਹੈ ਕਿ ਇੱਥੇ ਇੱਕ ਹਸਪਤਾਲ ਜ਼ਰੂਰ ਹੋਣਾ ਚਾਹੀਦਾ। ਅਸੀਂ ਵੀ ਚਾਹੁੰਦੇ ਹਾਂ ਕਿ ਬਹੁਤ ਵੱਡੀ ਪੱਧਰ 'ਤੇ ਵੱਡਾ ਹਸਪਤਾਲ ਜਿਹੜੀ ਸਰਕਾਰ ਵੱਲੋਂ ਇੱਥੇ ਜਿਹੜਾ ਉਹ ਹੋਣਾ ਚਾਹੀਦਾ, ਉਹਦੀ ਵੀ ਅਸੀਂ ਮੰਗ ਜਿਹੜੀ ਆ ਮੈਂ ਮੁੱਖ ਮੰਤਰੀ ਜੀ ਕੋਲ ਜਾ ਕੇ ਕਰਾਂਗਾ।
ਸੀਵਰੇਜ ਟਰੀਟਮੈਂਟ ਪਲਾਂਟ ਜਿੱਥੇ ਜਗ੍ਹਾ ਬਦਲਣ ਵਾਸਤੇ।
ਚਲੋ, ਇੱਥੇ ਜਿਹੜਾ ਸੀਵਰੇਜ ਟਰੀਟ ਪਲਾਂਟ ਹੈ ਨਾ, ਇੱਥੇ ਨੇੜੇ ਹੈਗਾ ਗੁਰਦੁਆਰਾ ਸਾਹਿਬ ਤੇ, ਉਹਦੀ ਚਿੱਠੀ ਵੀ ਲਿਖੀ ਸੀ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਉਹ ਛੇਤੀ ਬਦਲਿਆ ਜਾਵੇ। ਅਜੇ ਤੱਕ ਉਹ ਬਦਲਿਆ ਨਹੀਂ ਗਿਆ। ਦੁਬਾਰਾ ਫਿਰ ਵੀ ਮੈਂ ਮਿਲ ਕੇ ਵੀ ਉਹਨਾਂ ਨੂੰ ਬੇਨਤੀ ਕਰਾਂਗਾ ਤਾਂ ਕਿ ਟਰੀਟ ਜਿਹੜਾ ਇੱਥੇ ਪਲਾਂਟ ਲਾਇਆ ਗਿਆ ਉਹਦੇ 'ਚੋਂ ਬੜੀ ਸਮੈਲ ਗੰਦੀ ਆ ਰਹੀ ਆ, ਉਹਨੂੰ ਦੂਰ ਕਿਤੇ ਸ਼ਿਫਟ ਕਰੇ, ਉਹਦੀ ਵੀ ਅਸੀਂ ਮੰਗ ਰੱਖਾਂਗੇ।
ਗੁਰੂ ਪਿਆਰਿਓ, ਬਾਬੇ ਨਾਨਕ ਦਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਅਜਿਹੇ ਤਰੀਕੇ ਦੇ ਨਾਲ ਮਨਾਉਣਾ ਚਾਹੀਦਾ ਹੈ ਕਿ ਰਹਿੰਦੀ ਦੁਨੀਆ ਤੱਕ ਇਹ ਪ੍ਰਕਾਸ਼ ਦਿਹਾੜਾ ਯਾਦ ਰੱਖਿਆ ਜਾਵੇ ਤੇ ਐਸਜੀਪੀਸੀ ਨੂੰ ਵੀ ਚਾਹੀਦਾ ਹੈ ਕਿ ਇਸ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਨਾਲ-ਨਾਲ ਬਾਬੇ ਨਾਨਕ ਦੇ ਨਾਲ ਜੁੜੀਆਂ ਹੋਈਆਂ ਹੋਰ ਜੋ ਇਤਿਹਾਸਿਕ ਧਰੋਹਰਾਂ ਭਾਰਤ ਦੇ ਵਿੱਚ ਹੈ ਨੇ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਫਿਰ ਚਾਹੇ ਗੱਲ ਗੁਰਦੁਆਰਾ ਡਾਂਗਮਾਰ ਸਾਹਿਬ ਦੀ ਹੋਵੇ ਤੇ ਜਾਂ ਹਰ ਕੀ ਪੌੜੀ ਦੀ। ਇਸ ਮੀਟਿੰਗ ਦੇ ਵਿੱਚ ਸੰਤ ਸਮਾਜ ਨੇ ਵੀ ਹਿੱਸਾ ਲਿਆ, ਕਿਉਂਕਿ ਸੰਤ ਸਮਾਜ ਵੀ ਵੱਡੇ ਪੱਧਰ ਦੇ ਉੱਤੇ ਆਪਣੀਆਂ ਸੇਵਾਵਾਂ ਨਿਭਾਉਂਦਾ ਹੈ ਤੇ sant balbir singh seechewal ਨੇ ਦੱਸਿਆ ਕਿ ਉਹ ਆਉਣ ਵਾਲੀ ਸੰਗਤ ਦੇ ਰਹਿਣ ਦੇ ਇੰਤਜ਼ਾਮ ਵਿੱਚ ਲੱਗੇ ਹੋਏ ਨੇ ਤੇ ਲੋਕ ਉਹਨਾਂ ਦੇ ਕੋਲ ਆ ਕੇ ਆਪਣਾ ਘਰ ਬੁੱਕ ਕਰਵਾ ਰਹੇ ਨੇ ਤਾਂ ਜੋ ਬਾਹਰੋਂ ਜਿਹੜੀ ਵੀ ਸੰਗਤ ਆਵੇ ਉਹ ਆਰਾਮ ਦੇ ਨਾਲ ਲੋਕਾਂ ਦੇ ਘਰਾਂ ਵਿੱਚ ਵੀ ਰਹਿ ਸਕੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਵਿਚਾਰਾਂ ਹੋਈਆਂ ਕਿ ਜਿਹੜਾ ਵੀ ਪ੍ਰੋਗਰਾਮ ਸ਼ਤਾਬਦੀ ਦੇ ਮਨਾਏ ਜਾਣੇ ਆ, ਉਹਨਾਂ ਦੇ ਵਿੱਚ ਮਹਾਂਪੁਰਸ਼ਾਂ ਨੇ ਆਪੋ ਆਪਣੇ ਸੁਝਾਅ ਦਿੱਤੇ ਆ ਵੀ ਕਿਹੜੀਆਂ ਕਿਹੜੀਆਂ ਡਿਊਟੀਆਂ ਜਿਹੜੀਆਂ ਹੈ ਸ਼੍ਰੋਮਣੀ ਕਮੇਟੀ, ਕਿਉਂਕਿ ਸਰਕਾਰ ਤੇ ਸ਼੍ਰੋਮਣੀ ਕਮੇਟੀ ਇਹ ਦੋਨੋਂ ਮੁੱਖ ਅਦਾਰੇ ਆ, ਤੇ ਨਾਲ ਜਿਹੜੀ ਸੰਤ ਸਮਾਜ ਆ, ਜਿੰਨੀਆਂ ਵੀ ਸੰਪਰਦਾਵਾਂ ਜਾਂ ਜਿੰਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼ ਸਾਰੇ ਇਕੱਠੇ ਹੋਏ ਸੀਗੇ ਕਿ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਸਾਰੀਆਂ ਜਿਹੜੀਆਂ ਵਧੀਆ ਤਰੀਕੇ ਦੇ ਨਾਲ ਇਹ ਸ਼ਤਾਬਦੀ ਮਨਾਈ ਹੈ, ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੇ ਮਹਾਂਪੁਰਸ਼ ਆਉਣ, ਦੂਸਰੇ ਦੇਸ਼ ਵਿਦੇਸ਼ ਤੋਂ ਵੀ ਜਿੱਥੇ ਆਉਣੇ ਆ, ਉੱਥੇ ਹੋਰ ਵੀ ਜਿਹੜੇ ਸਾਡੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿੱਦਾਂ ਸਿਕਰੀਗਾਰਾ ਜਾਂ ਹੋਰ ਸਿੰਧੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉਹਨਾਂ ਸਾਰਿਆਂ ਨੂੰ ਵੀ ਜੋੜਿਆ ਜਾਵੇ, ਉੱਥੇ ਵੀ ਸਾਰੇ ਪ੍ਰੋਗਰਾਮ ਹੋਣ। ਤੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਸ ਤਰ੍ਹਾਂ ਅੱਜ ਹਰ ਗੁਰਸਿੱਖ ਸਾਰੇ ਵਿਸ਼ਵ ਦੇ ਵਿੱਚ ਪਹੁੰਚ ਗਿਆ, ਤੇ ਜਿਹੜਾ ਗੁਰਬਾਣੀ ਦਾ, ਸਿੱਖ ਇਤਿਹਾਸ ਦਾ ਉਹਨਾਂ ਭਾਸ਼ਾਵਾਂ ਦੇ ਵਿੱਚ ਵੀ ਉਲਥਾ ਹੋਵੇ, ਤਾਂ ਕਿ ਜਿਹੜਾ ਹੈ ਉੱਥੇ ਵੀ ਉਹਨਾਂ ਤੱਕ ਵੀ ਬਾਬੇ ਨਾਨਕ ਦਾ ਸੰਦੇਸ਼ ਜਾ ਸਕੇ। ਤੇ ਜਿਹੜਾ ਸਾਢੇ ਪੰਜ ਸੌ ਸਾਲਾਂ ਤੇ ਹਰ ਪਿੰਡ ਵਿੱਚ ਸਾਢੇ ਪੰਜ ਸੌ ਬੂਟੇ ਲਾਏ ਜਾਣ ਤੇ ਹਵਾ, ਪਾਣੀ, ਧਰਤੀ ਨੂੰ ਬਚਾਉਣ ਵਾਸਤੇ ਯਤਨ ਹੋਣੇ, ਸਾਰੇ ਵੱਖ-ਵੱਖ ਸੁਝਾਅ ਸਾਰੇ ਮਹਾਂਪੁਰਸ਼ਾਂ ਨੇ ਦਿੱਤੇ ਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਹੋਰ ਉਹਨਾਂ ਨੇ ਸਾਰਿਆਂ ਨੂੰ ਉਹਨਾਂ ਨੂੰ ਸੁਣਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਰਲ ਕੇ ਅਸੀਂ ਇੱਕ ਮੰਚ ਦੇ ਉੱਤੇ ਜਿੱਥੇ ਸਾਰਾ ਇਹ ਸਮਾਗਮ ਹੋਵੇ, ਜਿਹਦੇ ਵਿੱਚ ਸਾਰੀ ਜਿਹੜੀ ਆ ਕੋਈ ਦੁਬਿਧਾ ਨਾ ਹੋਵੇ, ਇਹਦੇ ਵਾਸਤੇ ਸਾਰਿਆਂ ਨੇ ਸਲਾਹ।
ਤੁਸੀਂ ਲੋਕਲ ਹੋ, ਪਿਛਲੇ ਦੋ ਸਾਲ ਤੋਂ ਇਹਨਾਂ ਸਮਾਗਮਾਂ ਦੀ ਤਿਆਰੀ ਵਿੱਚ ਲੱਗੇ ਹੋ, ਤੁਹਾਡੇ ਵੱਲੋਂ ਵਿਸ਼ੇਸ਼ ਕੀ ਕੀ ਰਹਿਣਾ ਇਹਦੇ ਵਿੱਚ?
ਸਾਡੇ ਵੱਲੋਂ ਇਹ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਸਤੇ ਜਿਹੜਾ ਹੈਗਾ ਇੱਕ ਵੈਬਸਾਈਟ ਬਣਾਈ, ਜਿਹਦੇ ਵਿੱਚ ਪ੍ਰਕਾਰਪੁਰ ਪ੍ਰਕਾਸ਼ ਪੁਰਬ ਸਾਢੇ ਪੰਜ ਸੌ ਡੋਟ ਇਨ ਦੇ ਉੱਤੇ ਜਿਹੜਾ ਹੈ ਜਾ ਕੇ ਤੁਸੀਂ ਜਿਹੜਾ ਹੈ ਰਹਿਣ ਵਾਸਤੇ ਅਪਲਾਈ ਕਰ ਸਕਦੇ ਆ, ਜਾਂ ਜਿਨ੍ਹਾਂ ਨੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀ ਹੈ ਸੰਗਤ ਠਹਿਰੇ, ਉਹਦੇ ਵਾਸਤੇ ਤੁਸੀਂ ਜਿਹੜੇ ਹੈ ਉਹ ਆਪਣੇ ਆਫਰ ਕਰ ਸਕਦੇ ਆ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੁਨੇਹਾ ਉਹ ਪਿੰਡ ਪਿੰਡ ਤੱਕ, ਘਰ ਘਰ ਤੱਕ ਪਹੁੰਚੇ।
ਗੁਰੂ ਪਿਆਰਿਓ, ਸੰਗਤ ਦਾ ਬਹੁਤ ਵਧੀਆ ਉਪਰਾਲਾ ਹੈ, ਆਮ ਲੋਕਾਂ ਦਾ ਬਹੁਤ ਵਧੀਆ ਉਪਰਾਲਾ ਹੈ। ਜੇਕਰ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਲੋਕ ਆਪਣੇ ਘਰਾਂ ਦਾ ਦਰਵਾਜ਼ਾ ਖੋਲ੍ਹਦੇ ਨੇ, ਸੰਤ ਸੀਚੇਵਾਲ ਦੇ ਕੋਲ ਅਗਰ ਆਪਣੇ ਘਰ ਜਾ ਕੇ ਬੁੱਕ ਕਰਵਾਉਂਦੇ ਨੇ, ਪਰ ਹਾਂ ਜੇਕਰ ਅਸੀਂ ਵਿਦੇਸ਼ ਤੋਂ ਆਉਣ ਵਾਲੀ ਸਿੱਖ ਸੰਗਤ ਲਈ ਆਪਣੇ ਘਰ ਦੇ ਦਰਵਾਜ਼ੇ ਖੋਲ੍ਹਦੇ ਹਾਂ ਤਾਂ ਸਾਡੀਆਂ ਜ਼ਿੰਮੇਵਾਰੀਆਂ ਕਿਤੇ ਬਹੁਤ ਜ਼ਿਆਦਾ ਵੱਧ ਵੀ ਜਾਂਦੀਆਂ ਨੇ। ਇੱਕ ਚੀਜ਼ ਦਾ ਸਾਨੂੰ ਹਮੇਸ਼ਾ ਧਿਆਨ ਰੱਖਣਾ ਪੈਣਾ ਹੈ ਕਿ ਕਿਤੇ ਸਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਵੀ ਲਾਲਸਾ ਤਾਂ ਨਹੀਂ, ਤਾਂ ਜੋ ਬਾਬੇ ਨਾਨਕ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਕਿਸੇ ਵੀ ਐਨ ਆਰ ਆਈ ਵੀਰ ਦੇ ਨਾਲ, ਕਿਸੇ ਵੀ ਸੰਗਤ ਦੇ ਨਾਲ ਕੁਝ ਵੀ ਅਜਿਹਾ ਨਾ ਵਾਪਰੇ ਜੋ ਅਣਸੁਖਾਵਾ ਹੋਵੇ। ਤੇ ਦੂਸਰੇ ਪਾਸੇ ਅਗਰ ਬਾਬੇ ਨਾਨਕ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਦੀ ਗੱਲ ਕੀਤੀ ਜਾਵੇ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਦਿਹਾੜੇ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ ਤੇ ਉਮੀਦ ਇਹੀ ਕੀਤੀ ਜਾਂਦੀ ਹੈ ਕਿ ਇਸ ਦਿਹਾੜੇ ਤੇ ਮੌਕੇ ਸਾਰੀ ਦੀ ਸਾਰੀ ਸਿੱਖ ਸੰਗਤ ਇੱਕ ਮੰਚ ਉੱਤੇ ਇਕੱਤਰ ਹੋਵੇਗੀ ਅਤੇ ਬਾਬੇ ਨਾਨਕ ਦਾ ਜੋ ਅਸਲ ਫਲਸਫਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਨੂੰ ਸਮਝਦਿਆਂ ਹੋਇਆਂ ਅਸੀਂ ਅੱਗੇ ਚੱਲਾਂਗੇ ਤੇ ਆਪਣੇ ਵਾਤਾਵਰਣ ਨੂੰ ਵੀ ਸਾਫ਼ ਸੁਥਰਾ ਰੱਖਾਂਗੇ, ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਾਂਗੇ ਤੇ ਬੁਰਾਈ ਦਾ ਖਾਤਮਾ ਕਰਕੇ ਮੁੜ ਸਿੱਖ ਕੌਮ ਦੀ ਚੜ੍ਹਦੀ ਕਲਾ ਵੱਲ ਕਾਰਜ ਉਲੀਕਾਂਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। Gurbani Akhand Bani ਵਾਸਤੇ ਸੁਲਤਾਨਪੁਰ ਲੋਧੀ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
We are celebrating the five hundred fiftieth birth anniversary of Guru Nanak, the founder of the Sikh faith, and he has said, Pavan Guru, Pani Pita, Mata Dharat Mahat. Let us all sing that. Pavan Guru, Pani Pita, Mata Dharat Mahat.
Pavan Guru, Pani Pita,
Jinni ਨਾਮ ਧਿਆਇਆ, ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ।
ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
Members of the Sikh community from all over Washington, D C gathered here to clean the plastic and garbage going into our river systems and going into the oceans and killing all the marine life. We are here to express our love and care for nature and love for the animals and love for all living beings.